ਕੀ ਹਾਲ ਆ ਬਾਈ?
ਠੀਕ ਹੈ ਜੀ ਮੁਲਾਜ਼ਮ, ਤੁਸੀਂ ਦੱਸੋ ਠੀਕ ਠਾਕ ਹੋ?
ਵਧੀਆ ਵਧੀਆ ਬਾਈ। ਤੂੜੀ ਵਾਲੇ ਹੋ?
ਨਾ ਨਾ ਬਾਈ, ਮੈਂ ਤਾਂ ਯੂਨੀਵਰਸਿਟੀ 'ਚ ਬੀਸੀ ਲੱਗਿਆ।
ਮੈਂ ਪ੍ਰੋਫੈਸਰ ਹਾਂ।
ਅੱਛਾ, ਮੈਂ ਕਿ ਤੂੜੀ ਵਾਲੇ ਹੋ, ਸੌਰੀ ਬਾਈ।
ਹਾਂ,
ਉਹ ਭਰਾਵਾ, ਉਹ ਬਾਈ ਕਦੇ ਬੰਦੇ ਨੂੰ ਨਹੀਂ ਮਿਲਿਆ, ਤੂੜੀ ਆਇਆ ਹੁਣ ਕਦੇ ਬੈਂਕ ਵਾਲਾ ਤੂੜੀ ਅੰਦਰ ਕਰਦੇ ਦੇਖਿਆ?
ਹਾਂ, ਗੱਲ ਤਾਂ ਤੁਹਾਡੀ ਪੱਕੀ ਆ।
ਹਾਂ
ਕਿਵੇਂ ਕਰਦੇ ਹੋ ਤੂੜੀ ਅੰਦਰ ਬਾਈ?
ਲੈ ਦੱਸ।
ਪਹਿਲਾਂ ਨਾ ਤੂੜੀ ਦਾ ਰਿਮਾਂਡ ਲੈਨੇ ਆ, ਜੇ ਨਾ ਮੰਨੇ ਤਾਂ ਫਿਰ ਉਹ ਤੋਂ ਪਰਚਾ ਕੱਟਦੇ ਆ, ਫੇਰ ਅੰਦਰ ਕਰਦੇ ਆ। ਉਹ ਭਰਾਵਾ, ਜਿਵੇਂ ਤੂੜੀ ਵਾਲੇ ਕਰਦੇ ਹੁੰਦੇ, ਜਿਵੇਂ ਅੰਦਰ ਕਰਦੇ ਆ ਅਸੀਂ ਉਵੇਂ ਕਰਦੇ ਆ।
ਉਹ ਵੀਰੇ, ਮੈਂ ਪੁੱਛਿਆ ਤੂੜੀ ਕਾਹਦੇ ਨਾਲ ਅੰਦਰ ਕਰਦੇ ਹੋ? ਪੰਡਾਂ ਨਾਲ ਕਰਦੇ ਹੋ, ਟੋਕਰੇ ਨਾਲ ਕਰਦੇ ਹੋ, ਕਾਹਦੇ ਨਾਲ ਕਰਦੇ ਹੋ?
ਹਾਂ ਡੋਲੂ ਪਿਆ ਬਾਈ, ਉਹ ਡੋਲੂ ਨਾਲ ਅੰਦਰ ਕਰਦਾ, ਕਮਾਲ ਕਰੀਏ ਨਾ ਬਾਈ ਯਾਰ, ਪੱਲੀਆਂ ਨਾਲ ਹੀ ਅੰਦਰ ਕਰ ਦਿੰਦਾ ਬੰਦਾ, ਟੋਕਰਾ ਕੌਣ ਅੰਦਰ ਕਰਦਾ ਇਹ ਦੱਸ ਦੇ ਮੈਨੂੰ।
ਬਾਈ, ਤੁਸੀਂ ਦਿਨ ਚ ਕਿੰਨੇ ਡੱਕੇ ਅੰਦਰ ਕਰ ਦਿੰਦੇ ਹੋ?
ਅਸੀਂ ਅਸੀਂ ਬਾਈ ਫੁੱਲ ਡੱਕੇ ਅੰਦਰ ਕਰ ਦਿੰਦੇ, ਚਾਹੇ ਨੌਹਾਂ ਤੇ ਹੋਗੇ ਤਾਂ ਵੀ ਕਰ ਦਿੰਦੇ ਅੰਦਰ।
ਹਾਂ ਉਹ ਵੀਰੇ, ਮੈਂ ਤੁਹਾਨੂੰ ਐ ਨਹੀਂ ਪੁੱਛਿਆ ਵੀ ਕਿੰਨੇ ਡੱਕੇ, ਨਸ਼ੇ ਪੱਤੇ ਵਾਲੇ ਡੱਕੇ ਨਹੀਂ ਪੁੱਛਿਆ, ਆਹ ਡੱਕੇ ਪੁੱਛਿਆ।
ਹੈਂ
ਆਹ ਡੱਕੇ ਕਿੰਨੇ ਕਰਦੇ ਹੋ?
ਯਾਰ ਕਮਾਲ ਕਰੀ ਜਾਂਦਾ ਬਾਈ, ਲੈ ਸੁਣ ਲੈ ਭਾਰਤੀ ਕਹਿੰਦਾ ਆਹ ਡੱਕੇ ਤੁਸੀਂ ਹੱਥ ਨੂੰ ਕਿੰਨੇ ਅੰਦਰ ਕਰ ਦੇਣੇ?
ਕੀ ਕਹਿੰਦੇ?
ਲੈ ਪੁੱਛ ਲੈ, ਲੈ ਦੱਸ ਇਹਨੂੰ ਕਿੰਨੇ ਕਰਦੇ ਅੰਦਰ ਲੈ।
ਦੱਸਿਆ ਫਿਰ ਉਰੇ ਫੜਾ।
ਹਾਂ ਲੈ ਦੱਸ, ਲੈ ਤੂੰ ਦੱਸ ਦੇ।
ਏ ਬਾਈ, ਆ ਲੈ ਗਿਣ ਲਾ।
ਹਾਂ ਆਹ ਕਰਾਂ ਕਰ, ਆਹ ਸਾਰੇ ਗਿਣ ਲਾ, ਤੈਨੂੰ ਪਤਾ ਲੱਗ ਜੂ ਵੀ ਕਿੰਨੇ ਡੱਕੇ ਅੰਦਰ ਇਹਨਾਂ ਸਾਨੂੰ ਦੱਸ ਦੀ।
ਹਾਂ,
ਬਾਈ ਜੀ ਸਾਡਾ ਟਰਾਲੀਆਂ ਦਾ ਹਿਸਾਬ ਹੁੰਦਾ, ਨਾ ਕਿ ਡੱਕਿਆਂ ਦਾ।
ਉਹ ਬੰਦੇ ਨੂੰ ਕੰਮ ਤਾਂ ਧਿਆਨ ਨਾਲ ਕਰਨਾ ਚਾਹੀਦਾ ਫਿਰ ਭਰਾਵਾ, ਜਿੰਨਾ ਕੰਮ ਜਿਹੜਾ ਕਰਦੇ ਹੋ।
ਧਿਆਨ ਨਾਲ ਹੀ ਕਰਦੇ ਬਈ।
ਹਾਂ,
ਐਂ ਤਾਂ ਅਸੀਂ ਕਰ ਲਈਆਂ ਕਮਾਈਆਂ ਬਾਈ, ਜੇ ਡੱਕੇ ਗਿਣਨ ਲੱਗੇ ਤਾਂ ਕਮਾਲ ਕਰਦਾ ਯਾਰ ਤੂੰ।
ਹਾਂ, ਸਫਾਈ ਨਾਲ ਪਾਉਣੇ ਪੂਰੀ ਸਫਾਈ ਨਾਲ।
ਹੱਦ ਵਿੱਚ ਹਾਂ
ਤੇ ਨਹੀਂ ਤਾਂ ਆਪਣੇ ਕਰਦੇ ਤਾਂ ਸਹੀ ਹੋ ਤੁਸੀਂ ਵੀਰ ਬਣ ਕੇ। ਇੱਕ ਗੱਲ ਹੋਰ ਹੈ,
ਹਾਂ
ਹਾਂ
ਆਪਣੇ ਤੂੜੀ ਅੰਦਰ ਕਰਾਉਣੀ ਆ, ਆਪਾਂ ਪੈਸੇ ਤੁਹਾਨੂੰ ਸਹੀ ਦੇਵਾਂਗੇ ਪ੍ਰੋਪਰ। ਜਦੋਂ ਤੁਸੀਂ ਤੂੜੀ ਅੰਦਰ ਕਰਤੀ, ਤੁਹਾਡਾ ਮੁੜਕਾ ਸੁੱਕਣ ਤੋਂ ਪਹਿਲਾਂ 'ਚ
ਹੂੰ ਹੂੰ
ਹੂੰ
ਤੁਹਾਨੂੰ ਪੈਸੇ ਮਿਲ ਜਾਣਗੇ, ਪਰ ਤੂੜੀ ਸਾਫ਼ ਕਰਕੇ ਅੰਦਰ ਪਾਇਓ।
ਐਂ ਕਰੀ, ਸ਼ੈਂਪੂ ਲਿਆ ਦੀ, ਨਵਾ ਧਵਾ ਕੇ ਨਾ ਤੇ ਸਰੋਂ ਦਾ ਤੇਲ ਲਾ ਕੇ ਵਿਚਾਰੇ ਚੀਰ ਕੱਢ ਕੇ ਤੂੜੀ ਦੇ ਫੇਰ ਅੰਦਰ ਕਰ ਦਾਂਗੇ।
ਹਾਂ ਓਏ ਯਾਰ ਵੀਰੇ, ਮੈਂ ਸੁਭਾਅ ਸਾਫ਼ ਕਰਕੇ ਆਖਿਆ
ਹੱਦ ਹੋਈ ਪਈ ਹੈ ਯਾਰ ਬਾਈ। ਅਸੀਂ ਬਾਈ ਪੋਚਾਂ ਨਾਲ ਦੀ ਤੇਰੀ ਸੁਭਾਅ ਚ ਗੱਲਾਂ ਮਾਰਦਾ ਦੇਖ। ਜੇ ਜੀ ਸੁਭਾਅ ਤਾਂ ਉਹੀ ਸੁਭਾਅ ਤਾਂ ਆਪ ਸਾਫ ਕਰੀ, ਅਸੀਂ ਕੱਲੀ ਤੂੜੀ ਅੰਦਰ ਪਾਉਣੀ ਹੁੰਦੀ ਆ ਤੇ ਤਿੰਨ ਸੌ ਰੁਪਿਆ ਚੱਲਦਾ ਟਰਾਲੀ ਦਾ, ਜੇ ਪਾਉਣੀ ਤਾਂ ਤਾਂ ਦੱਸ।
ਹਾਂ ਹਾਂ,
ਤੇ ਤਿੰਨ ਸੌ ਦੇਊਂਗਾ ਮੈਂ।
ਹਾਂ ਨਹੀਂ ਨਹੀਂ ਹੋਰ ਛੱਡਾਂਗੇ ਅਸੀਂ ਤੈਨੂੰ ਅਸੀਂ।
ਹਾਂ, ਤੈਨੂੰ ਤੂੜੀ ਤੁਹਾਡੀ ਆਪਦੀ ਹੋਊ
ਲੈ ਲੈ ਤੂੜੀ ਕਾ ਤੁਹਾਡੀ ਆਪਦੀ
ਉਹ ਬਾਈ,
ਯਾਰ? ਤਿੰਨ ਸੌ ਰੁਪਈਆ ਤਾਂ ਦੇ ਕਿੰਨਾ, ਤਿੰਨ ਸੌ ਕਿੱਡੀ ਕੁ ਟਰਾਲੀ ਹੁੰਦੀ ਆ।
ਯਾਰ, ਹੱਦ ਹੋਈ ਪਈ ਆ ਬਾਈ ਤੇਰੀ ਟਰਾਲੀ, ਤੂੜੀ ਤਾਂ ਤੇਰੀ ਆਪਦੀ ਹੋਈ ਸੀ, ਪੱਲਿਓਂ ਲੈ ਕੇ ਤੂੜੀ ਦੇਵਾਂਗੇ ਯਾਰ, ਕਦੇ ਕਰੀਏ ਖੇਤੀ ਕਿ ਨਹੀਂ ਕਰੀ?
ਉਹ ਯਾਰ ਕਿਉਂ ਭਕਾਈ ਮੈਂ ਬਾਈ, ਤੂੰ ਜਾ ਵੜਾ
ਹਾਂ
ਨਾ ਹੁਣ ਤੈਨੂੰ ਮੈਂ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰੋਫੈ ਉਹ ਲਿਆ ਕੇ ਦਵਾਂ, ਸਰਟੀਫਿਕੇਟ ਲਿਆ ਕੇ ਦਿਖਾਵਾਂ ਵੀ ਮੈਨੂੰ ਆਹ ਕਰੀਏ ਕਰੀਏ ਖੇਤੀ ਜਾਂ ਜਾਣਕਾਰੀ ਹੈਗੀ ਜਾਂ ਨਹੀਂ।
ਓ ਬਾਈ ਯਾਰ
ਬਾਈ, ਅਸੀਂ ਟਰਾਲੀਆਂ ਯਾਰ ਉਹੀ ਗੱਲ ਕਿਉਂ ਬਾਈ ਐ ਕਰੀ?
ਬਾਈ ਸਾਡਾ
ਆਹ ਬਾਜ ਮੇਰੀ ਆ ਗਰਦੇ ਨਹੀਂ ਖਰਾਬ ਕਰੀ ਹੋਈ ਐ।
ਓਏ ਤੂੰ ਬਾਈ ਜਾ ਵੜਾ, ਜਾ ਵੜਾ ਭਰਾ ਬਣ ਕੇ ਕੰਮ ਕਰੀ ਜਾਂਦੇ ਆ।
ਬਾਈ ਕਦੇ ਖੇਤ ਬੜਾ ਗਰਦਾ ਤੇਰੇ ਨਾ ਪਵੇ, ਪਹਿਲੀ ਵਾਰ ਆਇਆ ਤਾਂ ਇਹ ਗਰਦਾ ਵੜਿਆ ਬੈਠਾ ਮੂੰਹ ਚ।
ਹਾਂ, ਉਹ ਜਿਵੇਂ ਟਰਾਲੀਆਂ ਪਾਉਣੀਆਂ ਹੋਈਆਂ ਬਾਈ, ਪਰ ਉਦੋਂ ਆ ਗਏ, ਤੂੰ ਜਾ ਵੜਾ ਭਰਾ ਬਣ ਕੇ, ਜਾ ਵੜਾ।
ਹਾਂ
ਆਹੋ
ਯਾਰ ਗੱਲ ਤਾਂ ਪਹਿਲਾਂ ਕਰਕੇ ਜਾਊਂਗਾ।
ਪਹਿਲਾਂ ਤੂੰ ਮੈਨੂੰ ਆਇਆ ਦੱਸ ਤੇਰੇ ਕਿੰਨੀ ਹੋਈ ਹੈ ਤੂੜੀ, ਦੱਸ।
ਹਾਂ, ਤੂੜੀ ਕਿੰਨੀ ਹੋਈ ਹੈ ਦੱਸ?
ਤੈਨੂੰ ਤਾਂ ਬਾਹਲੀ ਨੌਲੇਜ ਆ ਗੱਲਾਂ ਦੇ ਕਰਦੇ। ਉਹ ਜ਼ਿੰਦਗੀ 'ਚ ਬੰਦਾ ਕਦੇ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜਿਹੜਾ ਤੂੰ ਤੂੜੀ ਪੁੱਛੇ, ਕਣਕ ਪੁੱਛਦੇ ਹੁੰਦੇ ਵੀ ਕਿੰਨੀ।